ਜਬਰ ਪਰ ਇੱਕ ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ। ਮਾਨ ਤੁਹਾਡੇ ਬੱਚੇ ਨੇ ਵਧਾਇਆ, ਪਰ ਇੱਕ ਨਾਰਾਜ਼ਗੀ ਆ। ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ।
ਹਾਂਜੀ।
ਇੱਕ ਨਾਰਾਜ਼ਗੀ ਆ।
ਹੁਕਮ ਹੁਕਮ।
ਨਹੀਂ, ਬੇਨਤੀ ਆ ਵੀ ਸਾਰੇ ਜਣਿਆਂ ਨੇ, ਮੌਜੂਦਾ ਐਮਐਲਏ ਵੀ, ਸਾਬਕਾ ਵੀ, ਸਾਰਿਆਂ ਵਧਾਈ ਦਿੱਤੀ ਆ ਤੇ ਤੁਹਾਡੇ ਹਲਕੇ ਦੇ ਇੰਚਾਰਜ ਨੇ ਵਧਾਈ ਨਹੀਂ ਦਿੱਤੀ ਅਜੇ। ਪਿਓਰ ਅਕਾਲੀ ਹਾਂ ਇਹ। ਇਹ ਗੱਲ ਦਾ ਸਾਨੂੰ ਬਹੁਤ ਦੁੱਖ ਜੇ।
ਮੈਂ ਤਾਂ ਦਿੱਤੀ ਜੀ।
ਮੈਂ ਤੁਹਾਡੇ ਨਾਲ ਖੁਸ਼ ਹਾਂ ਤਦੇ ਹੀ ਬਹੁਤ ਆਉਂਦੇ ਜਗਰਾਜ
ਸਵਾਰੀ ਆਪਦੇ ਸਮਾਨ ਦੀ ਜ਼ਿੰਮੇਵਾਰ ਹੈ।
ਨਹੀਂ ਨਹੀਂ, ਠੀਕ, ਸਾਨੂੰ ਤੇ ਮਾਣ ਹੈ ਤੁਹਾਡੇ ਤੇ। ਆ ਸਗਰਾਜ ਹੋਣੀ ਆਉਂਦੇ ਆ।
ਮੈਂ ਕਹਿੰਦਾ ਜੀ, ਹਰਮਨਪ੍ਰੀਤ ਵਰਗੀ ਗੇਮ ਨਹੀਂ ਵੇਖੀ, ਬੱਲੇ ਬੱਲੇ ਕਰਾ।
ਇਹ ਮਹਾਰਾਜ ਤੁਹਾਡਾ ਆਸ਼ੀਰਵਾਦ ਆ, ਸਾਰੇ ਦੇਸ਼ ਵਾਸੀਆਂ ਦਾ ਆਸ਼ੀਰਵਾਦ ਆ।
ਬਾਕੀ ਸਾਰੀ ਟੀਮ ਬਹੁਤ ਸੋਹਣਾ ਖੇਡੀ।
ਸੋਹਣਾ ਟੀਮ।
ਬਹੁਤ ਵਧੀਆ ਖੇਡੀ।
ਮਜੀਠੀਆ, ਚਲੋ ਮਜੀਠੀਆ ਸਾਹਿਬ, ਹਰ ਬੰਦੇ ਕੀ ਕਰਨਾ, ਸਾਰੀ ਇਹ ਟੀਮ ਚੜ੍ਹਦੀ ਕਲਾ 'ਚ ਰਹੀ ਆ।
ਹਾਂ, ਨਹੀਂ, ਸਾਰਿਆਂ ਨੇ ਸਾਰਿਆਂ ਨੇ ਬਹੁਤ
ਸਾਰਿਆਂ ਸਹਿਯੋਗ ਦਿੱਤਾ। ਬਾਕੀ ਮੇਰੇ ਮਾਲਕ ਗੁਰੂ ਰਾਮਦਾਸ ਦੀ ਕਿਰਪਾ ਰਹੀ।
ਬੜੀ ਕਿਰਪਾ ਜੀ, ਬਹੁਤ ਪੰਜਾਬੀਆਂ ਦਾ, ਦੇਸ਼ ਦਾ ਨਾਮ ਵੱਡਾ ਰੋਸ਼ਨ।
ਸਾਰੀ ਟੀਮ ਤੇ ਬਹੁਤ ਮਜੀਠੀਆ ਸਾਹਿਬ। ਹਾਂਜੀ।
Thank you, ਬਹੁਤ ਰੋਸ਼ਨ ਕੀਤਾ ਦੇਸ਼ ਦਾ ਨਾਮ, ਪੰਜਾਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਖਾਲਸਾ, ਫਤਿਹ ਜੀ, ਫਤਿਹ।
ਮਜੀਠੀਆ ਦੁਆਰਾ।